ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਹਰ ਰੋਜ਼ ਦੀ ਤਰ੍ਹਾਂ ਆਪਾਂ ਸਰਵਣ ਕਰਨ ਵਾਸਤੇ ਹਾਜ਼ਰ ਹੋ ਰਹੇ ਹਾਂ। ਮਹਾਰਾਜ ਜੀਆਂ ਦਾ ਇਤਿਹਾਸ ਕੱਲ੍ਹ ਤੱਕ ਆਪ ਜੀ ਨੇ ਸੁਣਿਆ। ਪਹਿਲੀਆਂ ਦੋ ਉਦਾਸੀਆਂ ਦੀ ਸੰਪੂਰਨਤਾ ਕੀਤੀ। ਕਰਤਾਰਪੁਰ ਸਾਹਿਬ ਦੇ ਵਿੱਚ ਮਹਾਰਾਜ ਜੀਆਂ ਨੇ ਆਪਣਾ ਡੇਰਾ ਲਾਇਆ। ਨੇੜੇ ਤੇੜੇ ਦੇ ਨਗਰਾਂ ਸ਼ਹਿਰਾਂ ਦੇ ਵਿੱਚ ਮਹਾਰਾਜ ਜੀ ਕੁਝ ਅਭਿਲਾਖੀਆਂ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ ਜਾਂਦੇ ਰਹੇ, ਫਿਰ ਵਾਪਸ ਆ ਜਾਣਾ, ਫਿਰ ਜਾਣਾ, ਇੱਕ ਅੱਧਾ ਦਿਨ ਫਿਰ ਵਾਪਸ ਆ ਜਾਣਾ। ਉਸ ਤੋਂ ਬਾਅਦ ਮਹਾਰਾਜ ਜੀਆਂ ਨੇ ਤੀਸਰੀ ਉਦਾਸੀ ਦੀ ਤਿਆਰੀ ਕੀਤੀ ਔਰ ਸਤਿਗੁਰੂ ਮਹਾਰਾਜ ਜੀ ਅਜਿੱਤੇ ਰੰਧਾਵੇ ਦੇ ਖੂਹ ਉੱਪਰ ਜਾ ਕੇ ਡੇਰਾ ਕਰਦੇ ਹਨ। ਅਜਿੱਤੇ ਰੰਧਾਵੇ ਦੇ ਘਰ ਵਾਲੀ ਬੀਬੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਅਜਿੱਤੇ ਦੇ ਨਾਲ ਬਚਨ ਬਿਲਾਸ ਕਰਦੀ ਹੈ। ਅਜੇ ਦਿਨ ਚੜ੍ਹਿਆ ਹੀ ਹੁੰਦਾ ਹੈ, ਅਜਿੱਤੇ ਰੰਧਾਵੇ ਦੇ ਦਰਵਾਜ਼ੇ ਤੇ ਆ ਕੇ ਆਵਾਜ਼ ਮਾਰਦਾ ਹੈ ਕੋਈ। ਬੂਹਾ ਖੋਲ੍ਹਿਆ, ਵੇਖਿਆ ਕੌਣ ਹੈ? ਇਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਹੁਰਾ ਸਾਹਿਬ ਹਨ। ਅਜਿੱਤੇ ਰੰਧਾਵੇ ਨੂੰ ਨਾਲ ਲੈ ਕੇ ਖੂਹ ਦੇ ਉੱਪਰ ਜਾਂਦੇ ਹਨ। ਦੋਵੇਂ ਜਾਣੇ ਗਏ। ਮਹਾਰਾਜ ਸਾਹਿਬ ਜੀਆਂ ਦਾ ਬਚਨ ਸੁਣਿਆ, ਪਰ ਸਤਿਗੁਰੂ ਜੀ ਦੇ ਸਹੁਰੇ ਨੇ ਕੁਝ ਕਠੋਰ ਸ਼ਬਦ ਕਹੇ। ਅਜਿੱਤੇ ਰੰਧਾਵੇ ਨੇ ਰੋਕਿਆ, ਨਾ ਬਈ ਗਲਤ ਸ਼ਬਦ ਨਾ ਬੋਲ। ਪਰ ਉਹ ਆਖਣ ਲੱਗਿਆ, ਜਿਸ ਦੀ ਧੀ ਘਰ ਵਿੱਚ ਬੈਠੀ ਹੋਵੇ ਤੇ ਜਵਾਈ ਸਾਧ ਬਣ ਕੇ ਰਮਤਾ ਹੋ ਗਿਆ ਹੋਵੇ, ਉਹਦੇ ਮਨ ਨੂੰ ਤਾਂ ਪੁੱਛੇ ਹੀ ਲੋੜੀਦਾ ਹੈ। ਸੋ ਉਹ ਉੱਠ ਕੇ ਆਪਣੇ ਘਰ ਨੂੰ ਚਲਿਆ ਗਿਆ। ਅਜਿੱਤਾ ਰੰਧਾਵਾ ਕੁਝ ਸਮਾਂ ਬੈਠਿਆ, ਫਿਰ ਬੇਨਤੀ ਕੀਤੀ, ਮਹਾਰਾਜ ਕੁਝ ਛਕਣ ਵਾਸਤੇ ਲੈ ਕੇ ਆਵਾਂ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਸੁਣਿਆ, ਆਓ ਅੱਜ ਅੱਗੇ ਸੁਣੀਏ। ਪਹਿਲਾਂ ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਅਜਿੱਤਾ ਹੁਣ ਨਮਸਕਾਰ ਕਰਕੇ ਟੁਰ ਗਿਆ। ਮਗਰੋਂ ਮੂਲਾ ਸੋਹਣੇ ਭੋਜਨ ਤੇ ਨਵੇਂ ਕੱਪੜੇ ਲੈ ਕੇ ਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਹੁਰਾ ਸਾਹਿਬ ਭੋਜਨ ਅੱਗੇ ਧਰਿਆ, ਕੱਪੜੇ ਪਾਸ ਰੱਖੇ ਤੇ ਫੇਰ ਆਖਿਆ, ਜਿਸ ਤਰ੍ਹਾਂ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਦਰਜ ਹੈ, ਵੇਖ ਫਕੀਰੀ ਤਜੋ ਅਬ ਪਹਿਰੋ ਬਸਨ ਜੇ ਚਾਰ, ਹਮਰੇ ਸੋਦਰ ਬੰਦ ਜੇ ਤਿਨ ਮਹਿ ਨਹਿ ਕਰ ਖੁਆਰ। ਪਰ ਸ੍ਰੀ ਗੁਰੂ ਜੀ ਨੇ ਨਾ ਭੋਜਨ ਪਾਇਆ, ਨਾ ਮਹਾਰਾਜ ਨੇ ਬਸਤਰ ਪਹਿਰੇ ਤੇ ਨਾ ਹੀ ਮੂੰਹੋਂ ਕੁਛ ਬਾਕ ਬੋਲੇ। ਇੰਨੇ ਨੂੰ ਸ੍ਰੀ ਚੰਦ ਤੇ ਲਖਮੀ ਦਾਸ ਵੀ ਆ ਗਏ, ਮਹਾਰਾਜ ਜੀਆਂ ਦੇ ਪੁੱਤਰ। ਆ ਕੇ ਚਰਨਾਂ ਤੇ ਮੱਥਾ ਟੇਕਿਆ, ਫਿਰ ਕੁਛ ਵਿੱਥ ਤੇ ਬੈਠ ਗਏ। ਇਸ ਤਰ੍ਹਾਂ ਬਹਿ ਕੇ ਕੁਝ ਚਿਰ ਪਿੱਛੋਂ ਮੂਲਾ ਤੇ ਦੋਵੇਂ ਸਾਹਿਬਜ਼ਾਦੇ ਉੱਠ ਕੇ ਚਲੇ ਗਏ। ਸ੍ਰੀ ਸਤਿਗੁਰੂ ਜੀ ਦੇ ਇੱਥੇ ਆਉਂਦਿਆਂ ਹੀ ਖਬਰਾਂ ਧੁੰਮ ਗਈਆਂ ਸਨ। ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ ਸਨ ਤੇ ਨਿਹਾਲ ਹੋ ਰਹੀਆਂ ਸਨ। ਜਿਸ ਤਰ੍ਹਾਂ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਹੀ ਬਚਨ ਆਉਂਦਾ ਹੈ, ਜੇ ਮਹਿਮਾ ਜਾਣਹਿ ਗੁਰ ਕੇਰੀ, ਸੋ ਆਵਹਿ ਤਹ ਦਰਸ਼ਨ ਹੇਰੀ। ਜਿਹੜੇ ਜਿਹੜੇ ਗੁਰੂ ਜੀ ਦੀ ਮਹਿਮਾ ਜਾਣਦੇ ਹਨ, ਗੁਰੂ ਜੀ ਦੀ ਸੋਭਾ ਨੂੰ ਜਿਨ੍ਹਾਂ ਨੇ ਸੁਣਿਆ, ਉਹ ਦਰਸ਼ਨ ਕਰਨ ਵਾਸਤੇ ਆ ਰਹੇ ਹਨ। ਬੰਦਨ ਕਰਹਿ ਜਨਮ ਫਲ ਪਾਵਹਿ, ਰਹਹਿ ਨਿਕਟ ਪੁਨ ਸਦਨ ਧਿਆਵਹਿ। ਕੋ ਆਵੈ ਕੋ ਕਰੈ ਪਿਆਨਾ, ਕੋਈ ਆਈ ਜਾਂਦਾ ਕੋਈ ਜਾਈ ਜਾਂਦਾ। ਭੀਰ ਸ਼ੁਰੂ ਹੋਏ ਹੋਈ ਤੇ ਥਾਨਾ, ਉਸ ਥਾਂ ਤੇ ਭੀੜ ਆਉਣ ਲੱਗਣੀ ਸ਼ੁਰੂ ਹੋ ਗਈ। ਲੈ ਉਪਦੇਸ਼ ਸਿੱਖ ਕੋ ਹੋਵੈ, ਸਿਮਰੈ ਨਾਮ ਸਕਲ ਅਵਗ ਖੋਵੈ। ਇਕ ਤੇ ਦੂਸਰ ਮਹਿਮਾ ਸੁਨ ਕੈ, ਆਏ ਪਰੈ ਚਰਨਨ ਗੁਣ ਗੁਣ ਕੈ। ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਸੋਭਾ ਸੁਣ ਸੁਣ ਕੇ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਨੇ, ਨਮਸਕਾਰਾਂ ਕਰਦੇ ਹਨ। ਸਤ ਸੰਗਤ ਹੋਵਣ ਬਹੁ ਲਾਗੀ, ਕਰਹਿ ਕੀਰਤਨ ਸ਼ਰਧਾ ਪਾਗੀ। ਬਹੁਤ ਸੰਗਤ ਜੁੜਨ ਲੱਗ ਗਈ, ਕੀਰਤਨ ਹੋਣ ਲੱਗ ਗਿਆ, ਸ਼ਰਧਾ ਧਾਰਦੀ ਆ ਸੰਗਤ।
ਦਰਸ਼ਨ ਘੇਰ ਪ੍ਰਤਾਪ ਵਿਸਾਲਾ, ਕਿਉ ਨਾ ਚਲਹਿ ਨੀਕੀ ਨਰ ਚਾਲਾ। ਅਜਿੱਤੇ ਨੇ ਘਰ ਜਾ ਕੇ ਸਾਰੀ ਗੱਲ ਆਪਣੀ ਵਹੁਟੀ ਨਾਲ ਕੀਤੀ। ਜੋਗੀ ਵੀ ਜੋ ਹੁਣ ਗੁਰ ਕਾ ਸਿੱਖ ਸੀ ਸੱਦ ਲਿਆ। ਜਿਹੜਾ ਜੋਗੀ ਅੰਮ੍ਰਿਤ ਵੇਲੇ ਅਜਿੱਤੇ ਰੰਧਾਵੇ ਦੀ ਗਲੀ ਦੇ ਵਿੱਚ ਉਹਨਾਂ ਦੇ ਘਰ ਦੇ ਬਾਹਰ ਅੱਗੇ ਖਲੋ ਕੇ ਕੁਝ ਗਾ ਰਿਹਾ ਸੀ, ਜਿਹਦੇ ਬਾਰੇ ਗੱਲ ਕਰਦਿਆਂ ਕਰਦਿਆਂ ਅਜਿੱਤੇ ਰੰਧਾਵੇ ਦੀ ਧਰਮ ਸੁਪਤਨੀ ਨੇ ਬੜੇ ਵਿਸਥਾਰ ਵਿੱਚ ਗੱਲ ਕੀਤੀ ਸੀ। ਪਹਿਲਾਂ ਇਹ ਤਪ ਕਰਦਾ ਹੁੰਦਾ ਸੀ, ਧੂਣੀਆਂ ਤਾਪਦਾ ਹੁੰਦਾ ਸੀ ਤੇ ਲੋਕਾਂ ਦੇ ਘਰ ਪੱਟਦਾ ਸੀ। ਘਰ ਪੱਟਦਾ ਮਤਲਬ ਮਰਦਾਂ ਨੂੰ ਆਪਦੇ ਨਾਲ ਲੈ ਜਾਂਦਾ ਸੀ, ਘਰ-ਬਾਰ ਦਾ ਤਿਆਗ ਕਰਵਾ ਦਿੰਦਾ ਸੀ। ਪਿੱਛੇ ਉਹਨਾਂ ਦੀਆਂ ਘਰਵਾਲੀਆਂ ਦੁਖੀ ਹੁੰਦੀਆਂ ਸਨ। ਪਰ ਹੁਣ ਉਹ ਜੋਗੀ ਤਪ ਨਹੀਂ ਤਾਪਦਾ, ਨਾ ਉਹ ਜੋਗੀ ਕਿਸੇ ਦੇ ਘਰ-ਬਾਰ ਛੱਡਣ ਨੂੰ ਕਹਿੰਦਾ, ਸਗੋਂ ਕਹਿੰਦਾ ਗ੍ਰਸਤ ਮਾਰਗ ਵਿੱਚ ਰਹੋ ਬਈ। ਉਸ ਜੋਗੀ ਨੂੰ ਵੀ ਸੱਦ ਲਿਆ, ਉਸ ਤੋਂ ਸਾਰਾ ਹਾਲ ਪੁੱਛਿਆ। ਅਜਿੱਤੇ ਤੇ ਜੋ ਅਰਸ ਅਸਰ ਦਰਸ਼ਨ ਨਾਲ ਹੋਇਆ ਸੀ, ਗੱਲਾਂ ਸੁਣ ਕੇ ਉਹ ਹੋਰ ਵੀ ਪਰਪੱਕ ਹੋ ਗਿਆ। ਅੰਮ੍ਰਿਤ ਵੇਲੇ ਆਉਣ ਜਾਣ ਲੱਗ ਪਿਆ। ਇੱਕ ਦਿਨ ਅਜਿੱਤਾ ਅੰਮ੍ਰਿਤ ਵੇਲੇ ਗੁਰੂ ਕੇ ਦਰਸ਼ਨਾਂ ਨੂੰ ਫੇਰ ਆਇਆ। ਮਤਲਬ ਮਹਾਰਾਜ ਜੀ ਉੱਥੇ ਬਹੁਤ ਦਿਨ ਰਹੇ ਹਨ। ਕੀਰਤਨ ਦੇ ਮਗਰੋਂ ਚਰਨਾਂ ਪਰ ਸੀਸ ਧਰ ਕੇ ਪੈ ਗਿਆ, ਐਸਾ ਪਿਆ ਕਿ ਫਿਰ ਉੱਠਿਆ ਨਹੀਂ। ਸ੍ਰੀ ਗੁਰੂ ਜੀ ਸਮਾਧੀ ਵਿੱਚ ਸਨ। ਲਗਭਗ ਪਹਿਰ ਭਰ ਆਪ ਦੇ ਨੈਣ ਨਹੀਂ ਖੁੱਲੇ। ਪਹਿਰ ਤਿੰਨ ਘੰਟੇ। ਅਜਿੱਤਾ ਵੀ ਓਨਾ ਚਿਰ ਨਮਸਕਾਰ ਵਿੱਚ ਹੀ ਪਿਆ ਰਿਹਾ, ਤਿੰਨ ਘੰਟੇ ਮਹਾਰਾਜ ਦੇ ਚਰਨਾਂ 'ਚ ਹੀ ਪਿਆ ਰਿਹਾ। ਨਹੀਂ ਅਜਿੱਤ ਸੀਸ ਉਠਾਇਓ, ਇਸ ਪ੍ਰਕਾਰ ਇੱਕ ਜਾਮ ਬਤਾਇਓ। ਜਾਮ ਦਾ ਮਤਲਬ ਕਹੀਏ ਪਹਿਰ, ਇੱਕ ਪਹਿਰ ਬੀਤ ਗਿਆ। ਸ੍ਰੀ ਗੁਰੂ ਜੀ ਨੇ ਹੁਣ ਬਹੁਤ ਕਿਰਪਾਲਤਾ ਨਾਲ ਤੱਕਿਆ ਤੇ ਫਰਮਾਇਆ, ਅਬ ਉਠੀਏ ਕਰਤਾਰ ਪਿਆਰੇ, ਹੇ ਰੱਬ ਦੇ ਪਿਆਰੇ ਹੁਣ ਉੱਠੋ। ਆਪਨ ਮਨੋਰਥ ਕਰੋ ਉਚਾਰੇ। ਮਨ ਦੇ ਵਿੱਚ ਜੋ ਮਨੋਰਥ ਹੈ ਬੋਲ ਕੇ ਦੱਸੋ। ਇਹ ਕਹਿ ਕੇ ਸ੍ਰੀ ਗੁਰੂ ਜੀ ਨੇ ਆਪਣੇ ਕਰ ਕਮਲਾਂ ਨਾਲ ਸਿਰ ਚੱਕ ਕੇ ਉਠਾ ਬਿਠਾਇਆ। ਭਗਤ ਰਤਨਾਵਲੀ ਵਿੱਚ ਲਿਖਿਆ ਹੈ ਕਿ ਅਜਿੱਤੇ ਰੰਧਾਵੇ ਨੇ ਅਰਦਾਸ ਕੀਤੀ, ਜੋ ਮੈਂ ਬਹੁਤ ਸਾਧਾਂ ਸੰਤਾਂ ਦਾ ਦਰਸ਼ਨ ਕੀਤਾ ਹੈ, ਪਰ ਮੇਰੇ ਮਨ ਦਾ ਸੰਸਾ ਨਹੀਂ ਮਿਟਿਆ। ਤੁਹਾਡਾ ਹੁਣ ਦਰਸ਼ਨ ਪਾਇਆ ਹੈ, ਮੇਰਾ ਸੰਸਾ ਨਿਵਰਤ ਕਰੋ। ਅੱਗੇ ਫੇਰ ਹਠ ਜੋਗ ਤੇ ਭਗਤੀ ਜੋਗ ਦੋਏ ਰਾਹ ਗੁਰੂ ਜੀ ਨੇ ਦੱਸੇ, ਜਿਨ੍ਹਾਂ ਦੇ ਅੰਤ ਵਿੱਚ ਅਜਿੱਤੇ ਨੇ ਅਰਦਾਸ ਕੀਤੀ, ਗਰੀਬ ਨਿਵਾਜ ਮੈਨੂੰ ਇਹ ਦਾਨ ਦੀਜੈ ਜੋ ਤੇਰੀ ਰਜਾਈ ਮਿੱਠੀ ਲੱਗੇ, ਵੀ ਤੇਰੇ ਭਾਣੇ ਵਿੱਚ ਰਹਾਂ, ਤੇਰੀ ਰਜਾ ਮੈਨੂੰ ਮਿੱਠੀ ਲੱਗੇ।
ਤਾਂ ਇਹ ਬਚਨ ਹੋਇਆ, ਅਜਿੱਤਿਆ ਤੇਰੇ ਪਿੱਛੇ ਕਿਤਨਿਆਂ ਦਾ ਉਧਾਰ ਹੋਵੇਗਾ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੈ, ਅਜਿੱਤੇ ਨੇ ਹਾਥ ਜੋਰ ਕੇ ਬਿਨਤੀ ਭਾਖੀ, ਹਾਥ ਜੋਰ ਕੇ ਬਿਨਤੀ ਭਾਖੀ, ਰਾਵ ਰਹੋ ਸਭ ਘਟ ਕੇ ਸਾਖੀ। ਤੁਮ ਸਭ ਜਾਣੋ ਅੰਤਰ ਜਾਮੀ, ਕਿਉ ਬਨ ਹੈ ਮਮ ਕਹਿਨੋ ਸੁਆਮੀ। ਜੇ ਨਹਿ ਜਾਣੈ ਤਾਹਿ ਅਗਾਰੀ, ਕਰੋ ਆਪਣੀ ਬ੍ਰਿਥਾ ਉਚਾਰੀ। ਸਰਬਗਨ ਢਿਗ ਤੁਸ਼ਨ ਨੀਕੀ, ਕਰਹਿ ਭਲੇਰੀ ਪਾਵਨ ਜੀ ਕੀ। ਇਹ ਬਾਕ ਸੁਣ ਕੇ ਸਤਿਗੁਰੂ ਮਿਹਰ ਦੇ ਘਰ ਆਏ ਤੇ ਅੰਦਰੋਂ ਬਾਹਰੋਂ ਤਰੁੱਠ ਕੇ ਬੋਲੇ, ਅਜਿੱਤਿਆ ਸ੍ਰੀ ਕਰਤਾਰ ਜੀ ਅੱਗੇ ਆਪ ਵਿਛਾ ਕੇ ਬੰਦਨਾ ਕਰ, ਆਪਣਾ ਆਪ ਅਰਪਣ ਕਰਕੇ ਬੰਦਨਾ ਕਰ, ਤਾਂ ਜੋ ਤੇਰੀ ਸਰਬ ਕਾਮਨਾ ਪੂਰਨ ਹੋਵੇ। ਇਹ ਆਗਿਆ ਸੁਣ ਕੇ ਅਜਿੱਤਾ ਆਪਣੀ ਹੋਸ਼ ਭੁਲਾ ਕੇ ਡੰਡੌਤ ਵਿੱਚ ਪੈ ਗਿਆ, ਗੁਰੂ ਜੀ ਦੇ ਚਰਨਾਂ ਨੂੰ ਲਿਪਟ ਗਿਆ। ਸੁਣ ਕੇ ਬਹੁਤ ਚਰਨ ਲਪਟਾਇਓ, ਤਤਛਨ ਗਿਆਨ ਹਿਰਦੇ ਹੋਏ ਆਇਓ। ਜਦੋਂ ਇਹ ਬਚਨ ਸੁਣ ਕੇ ਮਹਾਰਾਜ ਜੀਆਂ ਦੇ ਚਰਨਾਂ ਨੂੰ ਲਿਪਟਿਆ ਨਾ ਅਜਿੱਤਾ ਰੰਧਾਵਾ, ਮਹਾਰਾਜ ਜੀਆਂ ਦੇ ਚਰਨ ਫੜੇ ਜਦੋਂ ਘੁੱਟ ਕੇ, ਸਤਿਗੁਰੂ ਜੀ ਦੇ ਸਰੀਰ ਦੇ ਨਾਲ ਟੱਚ ਹੋਣ ਦੇ ਨਾਲ ਹੀ, ਛੂਹਣ ਦੇ ਨਾਲ ਹੀ, ਤਤਛਣ ਦੇ ਵਿੱਚ ਇੱਕਦਮ ਇੱਕ ਸਕਿੰਟ ਮਾਤਰ ਦੇ ਵਿੱਚ ਹੀ ਹਿਰਦੇ ਦੇ ਵਿੱਚ ਗਿਆਨ ਹੋ ਗਿਆ। ਸ਼ਕਤ ਵਿਸਾਲ ਭਈ ਸਭ ਭਾਂਤੀ, ਪਾਈ ਏਕ ਬਾਰ ਜਨ ਥਾਤੀ। ਅਜਿੱਤਾ ਨਿਹਾਲ ਹੋ ਗਿਆ, ਉਸ ਦਾ ਆਪਾ ਸਾਈ ਦੇ ਚਰਨਾਂ ਨਾਲ ਘੁਲ ਮਿਲ ਗਿਆ, ਉਸ ਵਿੱਚ ਸਾਈਂ ਦੀ ਸਮਾਈ ਹੋ ਗਈ ਤੇ ਆਤਮ ਸੱਤਿਆ ਕਰਕੇ ਸੁਖੀ ਤੇ ਸੱਤਿਆਵਾਨ ਹੋ ਗਿਆ। ਗੁਰੂ ਬਾਬੇ ਦੀਆਂ ਮਿਹਰਾਂ ਤਾਰਨਹਾਰ ਬਿਰਦ ਨੇ ਤਾਰ ਲਿਆ। ਇਸ ਕਰਕੇ ਭਾਈ ਗੁਰਦਾਸ ਜੀ ਨੇ ਵੀ ਅਜਿੱਤੇ ਰੰਧਾਵੇ ਦਾ ਨਾਮ ਇੱਕ ਮਨ ਧਿਆਉਣ ਵਾਲੇ ਗੁਰਸਿੱਖਾਂ ਦੀ ਫਰਹਿਸਤ ਵਿੱਚ ਗਿਣਿਆ ਹੈ। ਭਾਈ ਗੁਰਦਾਸ ਜੀਆਂ ਨੇ ਲਿਖਿਆ ਜਿੱਤਾ, ਅਜਿੱਤਾ ਨਹੀਂ ਲਿਖਿਆ, ਆੜਾ ਨਹੀਂ ਲਾਇਆ ਮੂਹਰੇ। ਜਿੱਤਾ ਰੰਧਾਵਾ ਭਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਭਾਈ ਅਜਿੱਤੇ ਰੰਧਾਵੇ ਦਾ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਇੱਥੇ ਨਾਮ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਨੇ ਲਿਆਂਦਾ ਹੈ। ਹੁਣ ਜੋ ਸਤਸੰਗ ਲੱਗ ਰਿਹਾ ਹੈ ਉਸ ਵਿੱਚ ਅਜਿੱਤਾ ਮੁੱਖ ਸੇਵਕ ਹੈ। ਲੰਗਰ ਚੱਲਦਾ ਹੈ, ਅਜਿੱਤਾ ਉਸ ਵਿੱਚ ਸੇਵਾ ਕਰਦਾ ਹੈ, ਸੰਗਤਾਂ ਆਉਂਦੀਆਂ ਨੇ। ਅਜਿੱਤਾ ਸਭ ਦੀ ਸੇਵਾ ਵਿੱਚ ਮੋਹਰੀ ਹੈ। ਲਗਭਗ ਸਾਰਾ ਸਮਾਂ ਅਜਿੱਤੇ ਦਾ ਖੂਹ ਤੇ ਹੀ ਲੰਘਦਾ ਹੈ ਤੇ ਸੇਵਾ ਵਿੱਚ ਤਤਪਰ ਰਹਿੰਦਾ ਹੈ। ਸਤ ਸੰਗ ਦਾ ਪ੍ਰਵਾਹ ਟੁਰ ਰਿਹਾ ਹੈ, ਆਸਾ ਦੀ ਵਾਰ ਲੱਗਦੀ ਹੈ, ਕੀਰਤਨ ਦਾ ਆਨੰਦ ਵੱਝਦਾ ਹੈ, ਸੰਗਤ ਜੁੜਦੀ ਹੈ, ਲੰਗਰ ਚੱਲਦਾ ਹੈ। ਕੋਈ ਲਿਆਉਂਦਾ ਹੈ, ਕੋਈ ਪਕਾਉਂਦਾ ਹੈ, ਕੋਈ ਵਰਤਾਉਂਦਾ ਹੈ ਤੇ ਸਾਰੇ ਹੀ ਛਕਦੇ ਹੈ। ਉਪਦੇਸ਼ ਦਾ ਲੰਗਰ ਸ੍ਰੀ ਗੁਰੂ ਜੀ ਆਪ ਤੋਰਦੇ ਹੈ। ਇੱਕ ਦਿਨ ਦੀ ਗੱਲ ਹੈ ਕਿ ਸ੍ਰੀ ਗੁਰੂ ਜੀ ਦੇ ਸੱਸ ਸਹੁਰਾ ਦੋਵੇਂ ਕ੍ਰੋਧ ਵਿੱਚ ਭਰੇ ਹੋਏ ਫੇਰ ਆਏ।
ਦੇਖੋ ਸੰਗਤ ਜੀ, ਬਾਕੀ ਦੁਨੀਆ ਤਰ ਰਹੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ, ਪਰ ਸੱਸ ਤੇ ਸਹੁਰਾ ਰੋਜ਼ ਸਤਸੰਗਤ ਵਿੱਚ ਨਹੀਂ ਆ ਰਹੇ, ਕਿਉਂਕਿ ਉਹਨਾਂ ਦੇ ਮਨ ਵਿੱਚ ਤੇ ਕ੍ਰੋਧ ਹੈ, ਉਹਨਾਂ ਦੇ ਮਨ ਦੇ ਵਿੱਚ ਤਾਂ ਗੁੱਸਾ ਬੜਾ ਹੈ। ਗੁੱਸਾ ਕਿਸ ਗੱਲ ਦਾ ਹੈ? ਇਸ ਗੱਲ ਦਾ ਗੁੱਸਾ ਹੈ, ਦੁਨਿਆਵੀ ਤੌਰ ਤੇ ਹੋਣਾ ਵੀ ਚਾਹੀਏ, ਕਿ ਉਹਨਾਂ ਦੀ ਲੜਕੀ ਜਿਹੜੀ ਵਿਆਹੀ ਵਰੀ ਸੀ, ਦੋ ਬੱਚੇ ਸਨ, ਉਸ ਦਾ ਪਤੀ ਰਮਤਾ ਹੋ ਗਿਆ, ਸਾਧ ਬਣ ਗਿਆ, ਦੀਨ ਦੁਨੀਆ ਵਿੱਚ ਤੁਰਿਆ ਫਿਰਦਾ ਹੈ, ਔਰ ਲੜਕੀ ਉਹਨਾਂ ਦੀ ਆਪਣੇ ਪਿਤਾ ਦੇ ਘਰ ਦੇ ਵਿੱਚ ਬੈਠੀ ਹੈ, ਘਰ ਦੇ ਬਾਹਰ ਬੈਠੀ ਹੈ। ਦੋਵੇਂ ਦੋਹਤੇ ਵੀ ਉਹਨਾਂ ਦੇ ਘਰ ਦੇ ਵਿੱਚ ਹੀ ਬੈਠੇ, ਆਪਣੇ ਨਾਨਕੇ ਘਰ ਦੇ ਵਿੱਚ। ਇਸ ਕਰਕੇ ਮਨ ਵਿੱਚ ਦੁਨਿਆਵੀ ਤੌਰ ਤੇ ਗੁੱਸਾ ਆਉਣਾ ਸੁਭਾਵਿਕ ਹੈ। ਔਰ ਅੱਜ ਆਏ ਨੇ ਦੋਵੇਂ ਗੁੱਸੇ ਨਾਲ ਭਰੇ ਹੋਏ ਹਨ ਤੇ ਲੱਗੇ ਵੱਧ ਘੱਟ ਗੱਲਾਂ ਕਰਨ। ਨਾਲ ਸ੍ਰੀ ਬੇਬੇ ਸੁਲੱਖਣੀ ਜੀ ਵੀ ਆਏ, ਮਹਾਰਾਜ ਜੀਆਂ ਦੀ ਧਰਮ ਸੁਪਤਨੀ ਵੀ ਨਾਲ ਆਏ ਹਨ। ਅਜਿੱਤਾ ਉਸ ਵੇਲੇ ਘਰੇ ਆਇਆ ਹੋਇਆ ਸੀ। ਕਿਸੇ ਪ੍ਰੇਮੀ ਨੇ ਜਾ ਖਬਰ ਦਿੱਤੀ ਕਿ ਮੂਲਾ ਸਤਿਗੁਰੂ ਜੀ ਪਾਸ ਆਇਆ, ਤੇ ਉਸ ਦੇ ਤੌਰ ਬੇਅਦਬੀ ਦੇ ਦਿਸਦੇ ਆ ਵੀ ਉਹ ਗਲਤ ਬੋਲੂਗਾ, ਦੁਰਵਚਨ ਬੋਲੂਗਾ ਤੇ ਕ੍ਰੋਧ ਵਿੱਚ ਭਰਿਆ, ਪਤਾ ਨਹੀਂ ਕੀ ਕਰੂਗਾ, ਉਹ ਬੇਅਦਬੀ ਕਰੂਗਾ। ਤਾਂ ਅਜਿੱਤਾ ਭੱਜੇ ਆਇਆ, ਮੂਲੇ ਨੂੰ ਸਮਝਾਉਣ ਲੱਗਿਆ, ਕਿਉਂ ਸਿਰ ਖਪਾਉਂਦਾ ਹੈ, ਸਿਰ ਖਪਾਈ ਕਿਉਂ ਕਰਦਾ ਹੈ, ਤੂੰ ਅਭਾਗ ਹੈ ਜਿਸ ਨੂੰ ਭੇਤ ਸਮਝ ਨਹੀਂ ਪਿਆ। ਮੂਲਾ ਸ਼ਾਹ ਜੀ, ਇੱਥੇ ਤਾਂ ਆਪ ਕਲਾ ਧਾਰ ਕੇ ਪਰਮੇਸ਼ਰ ਦੀ ਨਿੱਜ ਜੋਤ ਵਰਤ ਰਹੀ ਹੈ, ਇਹਨਾਂ ਦੇ ਸਾਰੇ ਕਰਤੱਵ ਕਰਤਾਰ ਦੇ ਹੁਕਮ ਵਿੱਚ ਹਨ। ਜੇ ਤੂੰ ਇਹਨਾਂ ਦੀ ਰਜ਼ਾ ਮੰਨਦੋ ਤਾਂ ਸੁਖੀ ਹੋ ਜਾਂਦੋ, ਪਰ ਭਾਗ ਧੁਰੋਂ ਹੀ ਐਸੇ ਹਨ ਕਿ ਮੋਹ ਮਾਇਆ ਨਾਲ ਮਿਲੇ ਸੰਬੰਧੀਆਂ ਦੇ ਨੈਣ ਬੰਦ ਰਹਿੰਦੇ ਹਨ। ਸਾਧ ਸੰਗਤ ਜੀ, ਵਿਦਵਾਨ ਪੁਰਸ਼ਾਂ ਦਾ ਕਥਨ ਹੈ ਕਿ ਨਾਨਕ ਦਾਦਕ ਸਹੁਰੇ ਬਾਲੀ, ਚਾਰੇ ਜਾਣ ਸਾਧ ਤੋਂ ਖਾਲੀ। ਨਾਨਕੇ, ਦਾਦਕੇ, ਸਹੁਰਾ ਪਰਿਵਾਰ, ਇੱਕ ਬਚਪਨ ਦੇ ਮਿੱਤਰ, ਇਹ ਚਾਰ ਭਾਂਤ ਦੇ ਲੋਕ ਰੱਬ ਦੇ ਪਿਆਰਿਆਂ ਤੋਂ ਖਾਲੀ ਰਹਿੰਦੇ ਆ। ਕਿਉਂ? ਉਹਨਾਂ ਨੂੰ ਸ਼ਰਧਾ ਨਹੀਂ ਬਣਦੀ, ਉਹਨਾਂ ਦਾ ਮਨ ਵਿੱਚ ਭਰੋਸਾ ਨਹੀਂ ਵੱਝਦਾ, ਉਹਨਾਂ ਦੇ ਮਨ ਵਿੱਚ ਪ੍ਰਤੀਤ ਨਹੀਂ ਆਉਂਦੀ, ਤੇ ਬਿਨਾਂ ਪ੍ਰਤੀਤ ਤੋਂ ਸੰਗਤ ਜੀ ਧਰਮ ਦਾ ਮਾਰਗ ਖਾਲੀ ਹੈ। ਜਿਹਦੇ ਮਨ ਵਿੱਚ ਪ੍ਰਤੀਤ ਵਸ ਜਾਵੇ, ਸੁਖਮਨੀ ਸਾਹਿਬ ਦੇ ਵਿੱਚ ਵਚਨ, ਜਿਸ ਮਨ ਵਸੈ ਸੁਣੈ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਤੋ ਇਸ ਕਰਕੇ ਮਨ ਵਿੱਚ ਪ੍ਰਤੀਤ ਨਹੀਂ ਵੱਜਦੀ, ਰਿਸ਼ਤੇਦਾਰ ਭਰੋਸਾ ਨਹੀਂ ਕਰਦੇ, ਰਿਸ਼ਤੇਦਾਰਾਂ ਦੇ ਮਨ ਵਿੱਚ ਸ਼ਰਧਾ ਨਹੀਂ ਹੋਇਆ ਕਰਦੀ। ਇਸ ਕਰਕੇ ਉਹਨਾਂ ਦੇ ਨੈਣ ਸ਼ਰਧਾ ਭਾਵਨਾ ਪ੍ਰੇਮ ਵਾਲੇ ਉਹ ਬੰਦ ਹੀ ਰਹਿੰਦੇ ਹਨ। ਜਗਤ ਨਿਸਤਾਰਾ ਪਾ ਰਿਹਾ ਹੈ ਤੇ ਤੂੰ ਕਲਪ ਰਿਹਾ ਹੈ।
ਇਹ ਪਰਮੇਸ਼ਰ ਦੀ ਜੋਤ ਹਨ। ਇਹ ਤਾਂ ਸੁਤੰਤਰ ਨਿਰਛੰਦ ਮਹਾਜੋਤੀ ਹਨ, ਕਿਸੇ ਭੇਖ ਦੀ ਕੈਦ ਵਿੱਚ ਨਹੀਂ ਹਨ, ਕਿਸੇ ਬੰਦ ਵਿੱਚ ਨਹੀਂ ਹਨ। ਨਾ ਹੱਕ ਆਪਣਾ ਆਪ ਨਾ ਗਵਾਓ, ਖਬਰੇ ਕੱਲ੍ਹ ਕੀ ਹੈ ਤੇ ਪਰਸੋਂ ਕੀ ਹੈ। ਸਮਝੋ, ਚਰਨੀ ਪਵੋ, ਜਨਮ ਜਿੱਤੋ, ਨਹੀਂ ਤਾਂ ਆਰਾਮ ਨਾਲ ਘਰ ਬੈਠੋ। ਤੁਹਾਡੇ ਖਪਣ ਦਾ ਨਾ ਇਹਨਾਂ ਪਰ ਅਸਰ ਹੈ, ਨਾ ਸਾਡੇ ਕਿਸੇ ਪਰ। ਅਸਾਂ ਇਹਨਾਂ ਨੂੰ ਸਿਆਣ ਲੀਤਾ ਹੈ ਵੀ ਸਾਨੂੰ ਸਿਆਣ ਆ ਗਈ ਹੈ ਵੀ ਇਹ ਕੌਣ ਹਨ। ਇਸ ਸਮਝੌਤੀ ਪਰ ਮੂਲੇ ਨੇ ਆਪਣਾ ਦੁੱਖ ਕਹਿ ਸੁਣਾਇਆ। ਜਦੋਂ ਅਜਿੱਤੇ ਰੰਧਾਵੇ ਨੇ ਸਮਝਾਇਆ ਤਾਂ ਇਸ ਮੱਤ ਦੇ ਉੱਪਰ ਆਪ ਦਾ ਦੁੱਖ ਫਿਰ ਮੂਲੇ ਨੇ, ਮੂਲਚੰਦ ਖੱਤਰੀ ਮਹਾਰਾਜ ਜੀਆਂ ਦੇ ਸਹੁਰਾ ਸਾਹਿਬ, ਉਹਨਾਂ ਨੇ ਆਪਣਾ ਦੁੱਖੜਾ ਰੋਇਆ। ਫਿਰ ਆਖਣ ਲੱਗਿਆ, ਮੇਰੀ ਕਬੀਲੇ 'ਚ ਬਦਨਾਮੀ ਹੋਈ ਜਾਂਦੀ ਆ, ਬਹੁਤ ਬਦਨਾਮੀ ਹੋ ਗਈ ਹੈ, ਮੇਰੇ ਸਿਰ ਤੇ ਧੀ ਤੇ ਦੋਹਤਿਆਂ ਦੇ ਖਰਚ ਦਾ ਬੋਝ ਹੈ। ਇਸ ਪਰ ਅਜਿੱਤੇ ਨੇ ਆਖਿਆ, ਭਲਾ ਜੀਓ, ਤੁਸੀਂ ਬੀਬੀ ਨੂੰ ਸਹੁਰੇ ਨਹੀਂ ਘੱਲਿਆ ਤਾਂ ਮੈਂ ਸਤਿਗੁਰੂ ਦਾ ਸਿੱਖ ਹਾਂ ਤੇ ਤੇਰੇ ਪਿੰਡ ਦਾ ਚੌਧਰੀ ਹਾਂ, ਤੇਰੇ ਨਾਲ ਵੀ ਸਾਂਝ ਹੈ, ਮੈਂ ਬੀਬੀ ਨੂੰ ਆਪਣੀ ਭੈਣ ਸਮਝਦਾ ਹਾਂ, ਸੋ ਤੂੰ ਖਰਚੋਂ ਨਾ ਡਰ। ਮੈਂ ਉਹਨਾਂ ਦੀ ਸੇਵਾ ਤੇਰੀ ਵੱਲੋਂ ਭੈਣ ਜਾਣ ਕੇ ਤੇ ਸਤਸੰਗ ਵੱਲੋਂ ਮਾਤਾ ਜਾਣ ਕੇ ਕਰਾਂਗਾ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਤਾਂ ਇਹ ਸ਼ਰਧਾਲੂ ਆ ਅਜਿੱਤਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਗੁਰੂ ਧਾਰਨ ਕੀਤਾ ਹੈ ਤੇ ਆਪਣੇ ਗੁਰੂ ਦੀ ਧਰਮ ਸੁਪਤਨੀ, ਸੰਗਤ ਜੀ ਉਹਨੂੰ ਮਾਤਾ ਕਿਹਾ ਜਾਂਦਾ ਹੈ। ਧਰਤੀ ਵੀ ਮਾਂ ਹੈ, ਜਿਹਨੇ ਜਨਮ ਦਿੱਤਾ ਉਹ ਵੀ ਮਾਂ ਹੈ, ਆਪਣੇ ਗੁਰੂ ਦੀ ਧਰਮ ਸੁਪਤਨੀ ਉਹ ਵੀ ਮਾਂ ਹੈ, ਵੱਡੀ ਭੈਣ ਵੀ ਸਾਧ ਸੰਗਤ ਜੀ ਉਹ ਵੀ ਮਾਂ ਦਾ ਰੁਤਬਾ ਹੈ, ਔਰ ਪਰਮਾਤਮਾ ਪਰਮੇਸ਼ਰ ਵੀ ਮਾਂ ਦਾ ਰੂਪ ਹੈ। ਇਉਂ ਪੰਜ ਪ੍ਰਕਾਰ ਦੀ ਮਾਂ ਵਿਦਵਾਨ ਪੁਰਸ਼ਾਂ ਨੇ ਦੱਸੀ ਹੈ। ਮੂਲੇ ਨੇ ਆਖਿਆ, ਚੌਧਰੀ ਐਉਂ ਦੀ ਗੱਲ ਨਹੀਂ ਬਣਦੀ, ਜਗਤ ਚੌਧਰੀ ਜੀ ਕਿਸੇ ਛਾਬੇ ਨਹੀਂ ਟਿਕਣ ਦਿੰਦਾ, ਇਹ ਜਿਹੜਾ ਜਗਤ ਹੈ ਕਿਸੇ ਛਾਬੇ ਨਹੀਂ ਟਿਕਣ ਦਿੰਦਾ। ਇਹਨਾਂ ਗੱਲਾਂ ਵਿੱਚ ਫਿਰ ਚੰਦੋ ਰਾਣੀ ਕੜਕ ਕੇ ਬੋਲੀ। ਚੰਦੋ ਰਾਣੀ ਕੌਣ ਹੈ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸੱਸ ਮਾਤਾ ਜੀ ਹਨ। ਕੜਕ ਕੇ ਬੋਲੀ ਤੇ ਕੁਛ ਢੀਠਤਾ ਦੇ ਵਾਕ ਕਹੇ, ਮਤਲਬ ਗਲਤ ਸ਼ਬਦਾਵਲੀ ਵਰਤੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ ਵਿੱਚ। ਇਸ ਨੂੰ ਵੀ ਚੌਧਰੀ ਸਮਝਾਉਣ ਲੱਗਾ, ਪਰ ਉਸਨੇ ਆਪਣਾ ਗੁੱਸਾ ਫਿੱਕੇ ਵਾਕਾਂ 'ਚ ਹੀ ਕੱਢਿਆ, ਵਾਕ ਫਿੱਕੇ ਹੀ ਬੋਲੇ, ਗਲਤ ਸ਼ਬਦ ਵਰਤੇ। ਇਸ ਨੇ ਕੁਛ ਥੱਕ ਕੇ ਚੁੱਪ ਕੀਤੀ ਤਾਂ ਮਾਤਾ ਸੁਲੱਖਣੀ ਜੀ ਬੋਲੇ, ਜਦੋਂ ਸੱਸ ਮਾਤਾ ਜੀ ਬੋਲ ਕੇ ਹਟ ਗਏ, ਫਿਰ ਮਾਤਾ ਸੁਲੱਖਣੀ ਜੀ ਉਹ ਬੋਲਣ ਲੱਗ ਪਏ। ਇਹਨਾਂ ਪ੍ਰਤੀ ਅਜਿੱਤੇ ਨੇ ਆਖਿਆ ਕਿ ਤੁਹਾਡਾ ਬੋਲਣਾ ਨਹੀਂ ਬਣਦਾ, ਮਾਤਾ ਪਿਤਾ ਜੋ ਬੋਲ ਰਹੇ ਹਨ। ਤਦ ਮਾਤਾ ਸੁਲੱਖਣੀ ਜੀ ਬੋਲੇ, ਵੀਰ ਜੀਓ, ਤੁਸੀਂ ਮੇਰੇ ਦੁੱਖ ਦੀ ਸੋਚ ਕਰੋ, ਮੈਂ ਕਿਵੇਂ ਕਰਾਂ? ਪੇਕੇ ਹੀ ਘਰ ਦਾ ਆਸਰਾ ਹੈ, ਉਹਨਾਂ ਉੱਤੇ ਮੇਰਾ ਤੇ ਦੋ ਪੁੱਤਾਂ ਦਾ ਬੋਝ ਹੈ। ਜੇ ਉਹ ਆਦਰ ਨਾਲ ਝੱਲ ਲੈਣ ਤਾਂ ਦਿਨ ਕਟੀ ਹੁੰਦੀ ਜਾਏ, ਇਹ ਮੇਰੇ ਸਿਰ ਉਪਕਾਰ ਹੈ। ਪਰ ਹੁਣ ਉਹ ਅੱਕ ਗਏ ਨੇ, ਹਰ ਵੇਲੇ ਤਾਨੇ ਦਿੰਦੇ ਤੇ ਮਿਹਣੇ ਮਾਰਦੇ ਆ ਤੇ ਸਾਫ਼ ਆਖਦੇ ਹਨ ਕਿ ਸਾਡੀ ਗੱਲ ਦਾ ਕਿ ਸਾਡੀ ਗੱਲ ਉਹ ਕਹਿੰਦੇ ਨੇ ਵੀ ਸਾਡੇ ਗਲ ਧੀ ਦਾ ਪਿੱਟਣਾ ਪੈ ਗਿਆ ਹੈ। ਮੇਰੇ ਪਰਿਵਾਰ ਦੇ ਮਾਤਾ ਪਿਤਾ ਤੇ ਹੋਰ ਸੰਬੰਧੀ ਸਾਰੇ ਘਰ ਦੇ ਉਹ ਇਹ ਗੱਲ ਕਹਿੰਦੇ ਆ ਵੀ ਸਾਡੇ ਗਲ ਤਾਂ ਧੀ ਦਾ ਪਿੱਟਣਾ ਪੈ ਗਿਆ ਹੈ। ਸਾਰੇ ਕਹਿੰਦੇ ਆ ਵੀ ਸਾਡੇ ਗਲ ਧੀ ਦਾ ਪਿੱਟਣਾ ਪੈ ਗਿਆ ਹੈ, ਧੀ ਦਾ ਵਾਸ ਤੇ ਕੁਲ ਦਾ ਨਾਸ, ਜਾਂ ਤੂੰ ਵੀ ਸਾਧਨੀ ਹੋ ਜਾ, ਪੁੱਤਾਂ ਨੂੰ ਲੈ ਕੇ ਪਿੰਨਦੀ ਫਿਰ, ਸਾਥੋਂ ਨਹੀਂ ਹੁਣ ਖਰਚ ਨਿਭਦੇ। ਹੁਣ ਵੀਰਾ ਤੂੰ ਸੋਚ, ਮੈਂ ਕਿੱਧਰ ਜਾਵਾਂ ਤੇ ਕੀ ਕਰਾਂ? ਉਹ ਨਿਨਾਣ ਬੈਕੁੰਠ ਵਿੱਚ ਵਾਸ ਹੋਵੇ ਸੂ, ਜਦ ਤੱਕ ਜੀਵੀ ਮੈਂ ਇਹਨਾਂ ਦਾ ਪਰਦੇਸ ਜਾਣਾ ਨਾ ਬੁੱਝਿਆ। ਜਦ ਉਹ ਗੁਜ਼ਰੇ ਮੈਂ ਪੇਕੇ ਆ ਗਈ। ਇਹ ਪੇਕੇ ਮੈਨੂੰ ਹੁਣ ਭਾਰ ਸਮਝਦੇ ਹਨ। ਤਦੋਂ ਸਹੁਰੇ ਚਲੀ ਜਾਂਦੀ ਤਾਂ ਸੁਖੀ ਰਹਿੰਦੀ, ਉੱਥੇ ਪਰਮੇਸ਼ਰ ਦਾ ਦਿੱਤਾ ਸਭ ਕੁਝ ਹੈ ਸੀ। ਹੁਣ ਉਹ ਵੇਲਾ ਵੀ ਹੱਥ ਨਹੀਂ ਆਉਂਦਾ। ਪੁੱਤਰ ਸਿਆਣੇ ਹਨ, ਉਹ ਵੀ ਨਾਨਕਿਆਂ ਦੇ ਮਿਹਣਿਆਂ ਦਾ ਦੁੱਖ ਮੰਨਦੇ ਆ। ਮੈਂ ਟੱਬਰ ਜੋਗਾ ਕਿੱਥੋਂ ਲਿਆਵਾਂ ਜੋ ਮਾਪਿਆਂ ਦੇ ਗਲੋਂ ਲਾਹਵਾਂ? ਇਸ ਤਾਰਾਂ ਦੇ ਦਿਲ ਭੰਗਾਰਨ ਵਾਲੇ ਵਾਕ ਜਦ ਸ੍ਰੀ ਸੁਲੱਖਣੀ ਜੀ ਨੇ ਆਖੇ ਤੇ ਨਾਲੇ ਰੋਏ ਤਾਂ ਸ੍ਰੀ ਗੁਰੂ ਜੀ ਬੋਲੇ ਫਿਰ, ਗ੍ਰਸਤ ਵਿੱਚ ਸੁੱਖ ਤੇ ਆਰਾਮ ਦੀ ਚਾਹਨਾ ਜੇ ਦੂਰ ਹੋ ਸਕੇ, ਸਾਧ ਸੰਗਤ ਦੀ ਸੇਵਾ ਵਿੱਚ ਜੇ ਮਨ ਪਰਚ ਸਕੇ, ਦੁੱਖ ਭੁੱਖ ਜੇ ਸਹੀ ਜਾ ਸਕੇ, ਸਾਕਦਾਰੀ ਦੇ ਮੋਹ ਮੁਹਾਬੇ ਵਾਲੇ ਦਾਅਵੇ ਜੇ ਮਿਟਣ ਸਕਣ ਤਾਂ ਕਲਿਆਣ ਹੈ। ਮਹਾਰਾਜ ਜੀਆਂ ਨੇ ਬਚਨ ਕਿਹਾ ਵੀ ਇੱਕ ਤਾਂ ਗ੍ਰਸਤ ਮਾਰਗ ਦਾ ਜਿਹੜਾ ਸੁੱਖ ਚਾਹੁੰਦੀ ਆ ਤੂੰ, ਵੀ ਜੇ ਤੇਰੇ ਮਨ ਵਿੱਚੋਂ ਉਹ ਨਿਕਲ ਜਾਵੇ, ਦੂਜਾ ਜੇ ਤੇਰਾ ਮਨ ਸੰਗਤ ਦੀ ਸੇਵਾ 'ਚ ਪਰਚ ਜਾਵੇ, ਤੀਜਾ ਦੁੱਖ ਤੇ ਭੁੱਖ ਸਹਾਰ ਸਕੇ, ਚੌਥਾ ਜਿਹੜੇ ਸਾਕਦਾਰੀ ਦੇ ਮੋਹ ਮੁਹਾਬੇ ਵਾਲੇ ਦਾਅਵੇ ਆ ਵੀ ਜਿਵੇਂ ਤੂੰ ਮੇਰੀ ਪਤਨੀ ਹੈ ਸੰਸਾਰਕ ਤੌਰ ਤੇ, ਤੇ ਪਤਨੀ ਦਾ ਪਤੀ ਉੱਤੇ ਹੱਕ ਹੁੰਦਾ ਹੈ, ਉਹ ਜਿਹੜਾ ਦਾਅਵਾ ਹੱਕ ਹੈ ਜੇ ਉਹ ਮਿਟ ਸਕੇ ਤਾਂ ਕਲਿਆਣ ਹੋਵੇਗਾ। ਮਿਹਣਿਆਂ ਤੇ ਦੁੱਖਾਂ ਨਾਲ ਵਿਹੜਿਆਂ ਘਰ ਜੇ ਉਪਰਾਮਤਾ ਤੇ ਉਦਾਸੀਨਤਾ ਦੇ ਸਕਦਾ ਹੈ ਤਾਂ ਉਸ ਘਰ ਨੂੰ ਛੱਡ ਦਿਓ, ਕਰਤਾਰ ਦੀ ਸ਼ਰਨ ਲੈ ਲਓ। ਇਹ ਲੰਗਰ ਕਰਤਾਰ ਦਾ ਟੁਰ ਰਿਹਾ ਹੈ, ਸਾਧ ਸੰਗਤ ਛਕ ਰਹੀ ਹੈ, ਤੂੰ ਤੂੰ ਵੀ ਪੁੱਤਾਂ ਸਣੇ ਆ ਜਾ, ਸੇਵਾ ਕਰ ਤੇ ਪ੍ਰਸ਼ਾਦੇ ਛਕ, ਕਰਤਾਰ ਭਲੀ ਕਰੇਗਾ। ਮੋਹ ਮਾਇਆ ਵਿੱਚ ਹੁਣ ਤੱਕ ਟੁਰ ਰਹੇ ਮਾਤਾ ਜੀਓ ਪਰ ਇਹ ਵਾਕ ਮੋਹ ਨੂੰ ਢਿੱਲਿਆਂ ਕਰ ਜਾਣ ਵਾਲਾ ਅਸਰ ਪਾ ਗਏ। ਪ੍ਰਸੰਨ ਹੋ ਕੇ ਬੋਲੇ, ਆਪਣੇ ਕਿਤੇ ਨੇੜੇ ਵਸਾ ਦਿਓ, ਦੁੱਖ ਭੁੱਖ ਸਹਿ ਕੇ ਸੁਖੀ ਰਹਾਂਗੀ। ਸਾਰੇ ਸਾਕਦਾਰੀ ਦੇ ਦਾਅਵੇ ਤੋੜ ਕੇ ਨਿਰੀ ਸੇਵਾ ਸਿਰ ਚੱਕ ਕੇ ਟਹਿਲ ਕਮਾਵਾਂਗੀ, ਪਰ ਕਿਤੇ ਨੇੜੇ ਵਾਸਾ ਦੇ ਦਿਓ, ਵੀ ਨੇੜੇ ਰੱਖ ਲਓ ਮੈਨੂੰ ਆਪਦੇ, ਦੂਰ ਨਾ ਕਰੋ। ਤਦ ਕਿਸੇ ਬੰਦ ਵਿੱਚ ਬੰਦ ਨਾ ਹੋਣ ਵਾਲੇ ਸਦਾ ਖੁੱਲ੍ਹੇ ਤੇ ਸੁਤੰਤਰ ਦਾਤੇ ਪਰ ਪੀੜਾ ਤੋਂ ਪਸੀਜਣ ਵਾਲੇ ਸਤਿਗੁਰੂ ਜੀ ਬੋਲੇ, ਚੰਗਾ ਫਿਰ ਕਰਤਾਰ ਭਲੀ ਕਰੇ। ਗਰੀਬੀ ਦਾ, ਦੁੱਖ ਭੁੱਖ ਦਾ, ਤਿਆਗ ਦਾ, ਸੇਵਾ ਦਾ ਭਾਵ ਲੈ ਕੇ ਵਾਹਿਗੁਰੂ ਦੇ ਲੰਗਰ ਦੀ ਸੇਵਾ ਦਾ ਭਾਰ ਚੱਕ ਲੈ। ਸਾਰੇ ਸੁੱਖਾਂ ਦਾ ਮੂਲ ਹੈ ਇਹ ਸੇਵਾ। ਇਹ ਵਾਕ ਸੁਣ ਕੇ ਮਾਤਾ ਸੁਲੱਖਣੀ ਤਤਛਿਣ ਗਈ, ਬਰਖੁਰਦਾਰਾਂ ਨੂੰ ਨਾਲ ਲੈ ਕੇ ਸਾਧ ਸੰਗਤ ਵਿੱਚ ਲੰਗਰ ਦੀ ਸੇਵਾ ਦਾ ਚਾਅ ਲੈ ਕੇ ਆ ਗਈ। ਜਦੋਂ ਹੀ ਕਿ ਉਹਨਾਂ ਨੇ ਪਕੜ ਦਾ ਮਾਰਗ ਤਿਆਗਿਆ, ਜਿਹੜੀ ਮਨ ਵਿੱਚ ਪਕੜ ਸੀ ਵੀ ਇਹ ਮੇਰਾ ਪਤੀ ਆ, ਉਹ ਪਕੜ ਸੀ ਜਿਹੜੀ, ਜਦੋਂ ਪਕੜ ਦਾ ਮਾਰਗ ਤਿਆਗਿਆ, ਦੁੱਖ ਭੁੱਖ ਤੇ ਸੇਵਾ ਦਾ ਭਾਵ ਲੈ ਕੇ ਸਿਰ ਤੇ ਜਗਤ ਸੇਵਾ ਚਾ ਲਈ, ਸੰਗਤਾਂ ਵਿੱਚ ਪੂਜ ਮਾਤਾ ਜੀ ਹੋ ਗਈ। ਨਾਲ ਦੀ ਨਾਲ ਸਾਰੀ ਸੰਗਤ ਮਾਤਾ ਸੁਲੱਖਣੀ ਜੀ ਨੂੰ ਪੂਜਨੀਕ ਮਾਤਾ ਜੀ, ਮਾਤਾ ਜੀ, ਪੂਜਨੀਕ ਮਾਤਾ ਜੀ ਕਹਿਣ ਲੱਗ ਪਏ। ਪੂਜਨੀਕ ਮਾਤਾ ਜੀ ਹੋ ਗਏ। ਹਰ ਸਿੱਖ ਨੇ ਆਪ ਦਾ ਸਨਮਾਨ ਕੀਤਾ। ਮੂਲ ਚੰਦ ਤੇ ਚੰਦੋ ਰਾਣੀ ਸੱਸ ਸਹੁਰਾ ਦੋਵੇਂ ਇਹ ਦੋਖ ਕੇ ਦੇਖ ਕੇ ਹੋਰ ਵੀ ਦੁਖੀ ਹੋਏ। ਉਹ ਚਾਹੁੰਦੇ ਸਨ ਕਿ ਗੁਰੂ ਜੀ ਮੁੜ ਗ੍ਰਸਤੀ ਹੋ ਕੇ ਸਾਡੇ ਵਰਗੇ ਹੋ ਜਾਣ। ਭਾਣਾ ਇਹ ਵਰਤਿਆ ਕਿ ਆਪਣੀ ਧੀ ਤੇ ਦੋਹਤੇ ਘਰ ਤਿਆਗ ਕੇ ਤੇ ਤਿਆਗੀ ਹੋ ਕੇ ਸੇਵਾ ਵਿੱਚ ਜਾ ਜੁਟੇ। ਉਹ ਤੇ ਚਾਹੁੰਦੇ ਸੀ ਗੁਰੂ ਨਾਨਕ ਦੇਵ ਜੀ ਸਾਡੇ ਵਰਗੇ ਹੋ ਜਾਣ, ਪਰ ਉਹਨਾਂ ਨੇ ਵੇਖਿਆ ਵੀ ਸਾਡੀ ਧੀ ਤੇ ਸਾਡੇ ਦੋਹਤੇ ਵੀ ਸਾਡੇ ਵਰਗੇ ਜਿਹੜੇ ਪਹਿਲਾਂ ਸਨ, ਹੁਣ ਉਹ ਸਾਨੂੰ ਛੱਡ ਕੇ ਇਹਨਾਂ ਵਰਗੇ ਹੋ ਗਏ ਆ, ਉਲਟ ਹੋ ਗਿਆ ਕੰਮ। ਉਹਨਾਂ ਦੇ ਭਾਣੇ ਜਵਾਈ ਗ੍ਰਸਤੀ ਨਾ ਬਣਿਆ, ਸਗੋਂ ਧੀ ਫਕੀਰਨੀ ਬਣ ਗਈ। ਇਉਂ ਨਿੰਮੋ ਝੂਣ ਹੋ ਦੋਵੇਂ ਪਛਤਾਉਣ ਲੱਗੇ। ਇਧਰ ਸਤਸੰਗ ਲੱਗਦਾ ਹੈ, ਜਗਤ ਦਾ ਉਧਾਰ ਹੋ ਰਿਹਾ ਹੈ। ਮਾਤਾ ਜੀ ਹੁਣ ਉਸ ਕਾਰੇ ਲੱਗ ਪਏ ਹਨ ਜਿਸ ਵਿੱਚ ਗੁਰੂ ਜੀ ਦੀ ਖੁਸ਼ੀ ਹੈ। ਅਜਿੱਤਾ ਭਾਉ ਧਰ ਕੇ ਸੇਵਾ ਕਰ ਰਿਹਾ ਹੈ। ਕੌਤਕਹਾਰ ਸਤਿਗੁਰੂ ਜੀ ਨੇ ਅੱਜ ਇੱਥੇ ਹੋਰ ਕਾਰਜ ਸਾਰਨਾ ਹੈ, ਜੋ ਸਹੁਰੇ ਸਹੁਰੇ ਨਗਰ ਹੀ ਅਜਿੱਤੇ ਦੇ ਖੂਹ ਤੇ ਰੰਗ ਲਾਈ ਬੈਠੇ ਸਨ। ਘਰ ਜਾ ਕੇ ਹੁਣ ਮੂਲੇ ਨੂੰ ਦਿਨ ਰਾਤ ਬਰਾਦਰੀ ਦਾ ਸਹਿਮ ਖਾਵੇ ਕਿ ਲੋਕੀ ਕਹਿਣਗੇ, ਲਓ ਬਈ ਮੂਲੇ ਨੇ ਰੋਟੀ ਪਿੱਛੋਂ ਰੋਟੀ ਪਿੱਛੇ ਧੀ ਨੂੰ ਘਰੋਂ ਕੱਢਤਾ। ਨਾਲ ਹੀ ਇੱਕ ਸੋਚ ਪਵੇ ਕਿ ਮੈਂ ਹੀ ਪਾਗਲ ਹਾਂ, ਕਿ ਸਾਰਾ ਹੀ ਜਗਤ ਹੀ ਪਾਗਲ ਹੈ। ਹਰ ਕੋਈ ਕਹਿੰਦਾ ਕਿ ਨਾਨਕ ਰੱਬ ਦਾ ਰੂਪ ਹੈ, ਮੈਂ ਕਹਿੰਦਾ ਨਹੀਂ, ਘਰੋਂ ਭੱਜਿਆ ਹੋਇਆ ਫਕੀਰ ਹੈ। ਫਿਰ ਹਰ ਕੋਈ ਆਮ ਲੋਕੀ ਹੀ ਨਹੀਂ, ਚੰਗੇ ਚੰਗੇ ਵਿਦਵਾਨ ਇਸ ਨੂੰ ਅਵਤਾਰ ਕਹਿੰਦੇ ਆ, ਜੋਗੀ ਇਹਦੇ ਸਾਹਮਣੇ ਨਿਉਂਦੇ ਆ। ਸ਼ਿਵਨਾਥ ਵਰਗੇ ਧੂਣੀਆਂ ਛੱਡ ਕੇ ਸੈਂਕੜੇ ਚੇਲੇ ਆਪਣੇ ਮਗਰੋਂ ਲਾਹ ਕੇ ਇਹਦੇ ਚੇਲੇ ਬਣ ਗਏ ਆ ਕੇ। ਮੁਸਲਮਾਨਾਂ ਦੇ ਵੱਡ ਕੇ ਚੰਗੇ ਚੰਗੇ ਪੀਰ ਸ਼ਰਨ ਲੈ ਰਹੇ ਆ। ਮੁਸਲਮਾਨਾਂ ਦਾ ਹਿੰਦੂ ਅੱਗੇ ਝੁਕਣਾ ਤੇ ਭੇਖੀ ਦਾ ਨਿੱਤ ਭੇਖ ਬਦਲਣ ਵਾਲੇ ਦੇ ਅੱਗੇ ਨਿਉਣਾ ਕਿਸੇ ਕਣੀ ਤੇ ਸੱਤਿਆ ਤੋਂ ਬਿਨਾਂ ਨਹੀਂ ਹੋ ਸਕਦਾ। ਕਿਤੇ ਮੈਂ ਹੀ ਭੁੱਲਿਆ ਨਾ ਹੋਵਾਂ। ਤੇ ਇਹਨਾਂ ਸੋਚਾਂ ਵਿਚਾਰਾਂ ਵਿੱਚ ਮੂਲੇ ਨੇ ਇੱਕ ਰਾਤ ਸਵਪਨ ਡਿੱਠਾ, ਮਤਲਬ ਸੁਪਨਾ ਵੇਖਿਆ। ਕੀ ਦੇਖਿਆ ਕਿ ਗੁਰੂ ਨਾਨਕ ਤਾਂ ਰੱਬ ਦੀ ਜੋਤ ਹੈ, ਕਰੋੜਾਂ ਪ੍ਰਕਾਸ਼ ਉਦਾਲੇ ਆ ਤੇ ਜਗਤ ਦੇ ਗੁਪਤ ਪ੍ਰਗਟ ਮਹਾਂਪੁਰਖ ਨਮਸਕਾਰਾਂ ਕਰਕੇ ਆਰਤੀਆਂ ਉਤਾਰ ਰਹੇ ਨੇ। ਜਾਗ ਕੇ ਇਹ ਖਿਆਲ ਫੁਰਿਆ ਕਿ ਚੌਧਰੀ ਤਾਂ ਬੜਾ ਸਿਆਣਾ ਹੈ, ਇਸ ਕਈ ਸਾਧ ਵੇਖੇ ਆ ਪਰਖੇ ਆ, ਕਦੇ ਕਿਤੇ ਵੀ ਨਹੀਂ ਸੀ ਨਿਮਿਆ, ਪਰ ਇੱਥੇ ਐਸਾ ਨਿਮਿਆ ਕਿ ਸਿਰ ਹੀ ਨਹੀਂ ਚੱਕਦਾ। ਇਸ ਤਰ੍ਹਾਂ ਸੋਚ ਕੇ ਅਜਿੱਤੇ ਨਾਲ ਜਾ ਕੇ ਵਿਚਾਰ ਕੀਤੀ। ਇਉਂ ਸਹਿਜੇ ਸਹਿਜੇ ਮੂਲੇ ਵਰਗੇ ਕਠੋਰ ਚਿੱਤ ਵਾਲੇ ਤੇ ਨਿੱਤ ਬੇਅਦਬੀਆਂ ਕਰਨ ਵਾਲੇ ਦੇ ਮਨ ਤੋਂ ਮਾਇਆ ਦੀ ਛਾਇਆ ਘਟਣੀ ਸ਼ੁਰੂ ਹੋ ਗਈ। ਛਾਇਆ ਆਪੇ ਕੀ ਘਟਣੀ ਸੀ, ਕੌਤਕਹਾਰ ਜੋ ਦੁਆਰੇ ਆਇਆ ਬੈਠਾ ਹੈ, ਕੋਈ ਮਿਹਰਾਂ ਹੀ ਕਰਨ ਆਇਆ ਹੈ। ਜਗਤ ਨੂੰ ਜੋ ਤਾਰ ਰਿਹਾ ਹੈ, ਸਮੇਂ ਸੰਜੋਗ ਪਛਾਣਦਾ ਹੈ, ਵੇਲੇ ਸਿਰ ਆਪਣਿਆਂ ਨੂੰ ਵੀ ਤਾਰਨਾ ਫਿਰ ਉਸ ਦਾ ਵਿਰਦ ਹੈ। ਹੁਣ ਮੂਲੇ ਨੂੰ ਇੱਕ ਦਿਨ ਆਪਣੇ ਮਰਨ ਦਾ ਖਿਆਲ ਆਇਆ। ਅੰਤ ਚੱਲਣਾ ਹੈ, ਜੋ ਬਣਿਆ ਸੋ ਟੁੱਟਦਾ ਹੈ, ਜੋ ਘੜਿਆ ਸੋ ਭੱਜਦਾ ਹੈ, ਸਦਾ ਕਿਹਨੇ ਰਹਿਣਾ। ਮੈਂ ਉਸ ਨੂੰ ਚਿੰਬੜ ਰਿਹਾ ਹਾਂ ਜੋ ਛੱਡ ਜਾਣੀ ਹੈ ਤੇ ਨਾਲ ਨਹੀਂ ਨਿਭਣੀ। ਮੈਂ ਇਸ ਲੱਛੋ ਬਾਈ ਨੂੰ ਐਸਾ ਅਪਣਾਇਆ ਹੈ, ਲੱਛੋ ਬਾਈ ਕਹੀਏ ਮਾਇਆ, ਕਿ ਧੀ ਤੇ ਦੋਹਤਿਆਂ ਨੂੰ ਵੀ ਓਪਰਾ ਸਮਝ ਲਿਆ। ਮੈਂ ਉਹਨਾਂ ਤੇ ਖਰਚ ਹੁੰਦੀ ਮਾਇਆ ਨੂੰ ਵੀ ਐਂ ਸਮਝਿਆ ਵੀ ਅਜਾਈਂ ਜਾ ਰਹੀ ਆ, ਜਦੋਂ ਕਿ ਉਹਦਾ ਸਫਲ ਹੀ ਹੋ ਰਹੀ ਸੀ। ਅਸਲ ਵਿੱਚ ਉਹਦੇ ਮਨ ਨੂੰ ਠੋਕਰ ਪਹਿਲੀ ਇੱਥੋਂ ਹੀ ਮਿਲੀ, ਇੱਥੋਂ ਹੀ ਲੱਗੀ। ਜਦ ਤਾਈਂ ਗੁਰੂ ਜੀ ਵੱਲੋਂ ਚੁੱਪ ਸੀ, ਉਹਦਾ ਮਨ ਹਠ ਤੇ ਕ੍ਰੋਧ ਵਿੱਚ ਸੀ। ਜਦ ਹੀ ਉਸ ਦੀ ਧੀ ਤੇ ਦੋਹਤੇ ਘਰੋਂ ਚਲੇ ਗਏ ਤਾਂ ਉਸ ਦੇ ਮਨ ਦੀ ਹਠ ਗ੍ਰਹਿ ਵਾਲੀ ਜਕੜ ਢਿੱਲੀ ਹੋਣ ਲੱਗ ਪਈ। ਜਦ ਮਨ ਨੇ ਢਿੱਲ ਖਾਧੀ ਤਾਂ ਹੋਰ ਭਾਵ ਦੀਆਂ ਵਿਚਾਰਾਂ ਨੂੰ ਆਪਣਾ ਕੰਮ ਕਰਨ ਦਾ ਮੌਕਾ ਮਿਲ ਗਿਆ। ਸਹਿਜੇ ਸਹਿਜੇ ਮੂਲੇ ਨੂੰ ਹੋਸ਼ ਆ ਗਈ। ਹੁਣ ਨਜ਼ਰ ਗੁਰੂ ਨਾਨਕ ਦੇ ਗੁਣਾਂ ਵੱਲ ਪੈਣ ਲੱਗੀ। ਕੌਣ ਹੈ ਜੋ ਘਰ ਦੇ ਸੁੱਖ, ਸਰਕਾਰੀ ਇੱਜ਼ਤ ਵਾਲੀ ਨੌਕਰੀ, ਪੁੱਤਰ, ਵਹੁਟੀ, ਦੇਵੀ ਵਰਗੀ ਭੈਣ ਤੇ ਮਾਤਾ ਪਿਤਾ ਪਰਿਵਾਰ ਛੱਡ ਕੇ ਜਗਤ ਵਿੱਚ ਫਕੀਰੀ ਧਰ ਕੇ ਦੁੱਖ ਭੁੱਖ ਕਲੇਸ਼ ਸਿਰ ਲੈ ਕੇ ਸਾਈਂ ਦੇ ਨਾਮ ਦੀ ਦੁਹਾਈ ਦਿੰਦਾ, ਜਗਤ ਨੂੰ ਨਿਸਤਾਰਨ ਅਰਥ ਫਿਰਦਾ ਹੈ। ਜ਼ਰੂਰ ਨਾਨਕ ਉੱਚਾ ਹੈ ਤੇ ਦੁੱਖਾਂ ਨੂੰ ਹਰਨ ਵਾਲਾ ਹੈ।
ਐਸੇ ਐਸੇ ਵਿਚਾਰ ਤੇ ਸਾਮਰ ਤੱਕ ਸਾਹਮਣੇ ਦਰਸ਼ਨ, ਸਤਸੰਗ, ਗੁਰੂ ਜੀ ਦਾ ਵਰਤਾਓ ਤੇ ਪ੍ਰਭਾਵ ਤੱਕ ਤੱਕ ਕੇ ਇੱਕ ਦਿਨ ਮੂਲਾ ਵੀ ਦਿਨੋਂ ਦਿਲੋਂ ਤੇ ਮਨੋਂ ਟੁੱਟ ਕੇ ਚਰਨੀ ਢੱਠਿਆ ਤੇ ਲੱਗਿਆ ਬੇਨਤੀ ਕਰਨ, ਹੇ ਦਾਤਾ ਤੂੰ ਮਹਾਂਪੁਰਖ ਹੈ। ਸਹੁਰਾ ਆਪਣੇ ਜਵਾਈ ਦੇ ਚਰਨਾਂ ਤੇ ਮੱਥਾ ਟੇਕ ਰਿਹਾ ਅੱਜ ਤੇ ਨਾਲ ਬੇਨਤੀਆਂ ਕਰਦਾ ਹੈ, ਹੇ ਦਾਤਾ ਤੂੰ ਮਹਾਂਪੁਰਖ ਹੈ, ਤੂੰ ਜੋਤ ਇਲਾਹੀ ਹੈ, ਤੂੰ ਜਗਤ ਨਿਸਤਾਰਨ ਆਇਆ ਹੈ। ਮੂਰਖ ਨੇ ਸਾਰ ਨਾ ਜਾਤੀ, ਦਿਨ ਰਾਤ ਨਿੰਦਿਆ ਕਰਦਾ ਰਿਹਾ ਹਾਂ, ਦਿਨ ਨਹੀਂ ਵਰਿਆਂ ਬੱਧੀ ਗੁਣਾਂ ਦੇ ਦਾਤੇ ਵਿੱਚ ਔਗਣ ਆਰੋਪਦਾ ਰਿਹਾ ਹਾਂ। ਤੂੰ ਜੋ ਸਲਾਹੁਣ ਯੋਗ ਹੈ, ਮੈਂ ਤੇਰੀ ਨਿੰਦਿਆ ਕੀਤੀ ਹੈ, ਹੁਣ ਤੇਰੀ ਸ਼ਰਨ ਆਇਆ ਹਾਂ। ਯੋਗ ਤਾਂ ਵੱਡੇ ਡੰਡ ਦਾ ਹਾਂ, ਪਰ ਮਿਹਰ ਕਰੋ, ਆਪਣੇ ਬਿਰਦ ਦੀ ਲਾਜ ਪਾਲੋ ਤੇ ਮੇਰਾ ਵੀ ਨਿਸਤਾਰਾ ਕਰੋ। ਇਹ ਬੇਨਤੀ ਮੂਲ ਚੰਦ ਖੱਤਰੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕਰ ਰਿਹਾ ਹੈ। ਅੱਗੇ ਸਤਿਗੁਰੂ ਜੀ ਨੇ ਖੇਡ ਕੀ ਵਰਤਾਈ, ਇਹ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।